ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਅਟਲ ਬਿਹਾਰੀ ਵਾਜਪਾਈ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਗੁਰਮੁਖ ਸਿੰਘ ਬਲੇਰ ਜਿੰਦਾਬਾਦ। ਭਾਈ ਗੁਰਮੁਖ ਸਿੰਘ ਬਲੇਰ ਜਿੰਦਾਬਾਦ।
ਹਾਂਜੀ ਸਰ, ਅੱਜ ਦੀ ਜਿਹੜੀ ਕਾਨਫਰੰਸ ਕਿਸ ਸੰਬੰਧ ਵਿੱਚ ਰੱਖੀ ਹੈ?
ਅੱਜ ਦੀ ਜੋ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਸੱਦ ਕੇ ਆਪਣੇ ਗ੍ਰਹਿ ਵਿਖੇ ਇੱਕ ਪ੍ਰੈਸ ਕਾਨਫਰੰਸ, ਜਿਹੜੀ ਭਾਰਤੀ ਜਨਤਾ ਪਾਰਟੀ ਦੇ ਜੋ ਪੁਰਾਣੇ ਵਰਕਰ ਆ, ਜਿਹੜੇ ਕਿ 30 ਸਾਲ ਤੋਂ ਤਕਰੀਬਨ ਪਾਰਟੀ ਦੀ ਸੇਵਾ ਕਰਦੇ ਆ ਰਹੇ ਆ। ਜਿਸ ਤਰ੍ਹਾਂ ਬਤੌਰ ਮੈਂ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਨਿਭਾਈ, ਜ਼ਿਲ੍ਹਾ ਮਹਾਮੰਤਰੀ ਵੀ ਮੈਂ ਦੋ ਵਾਰ ਰਿਹਾ, ਜ਼ਿਲ੍ਹਾ ਯੁਵਾ ਮੋਰਚਾ ਦਾ ਮੈਂ ਅਧਿਅਕਸ਼ ਰਿਹਾ। ਪਰ ਅੱਜ ਸਾਨੂੰ ਲੋੜ ਆ ਇੱਕ ਚੰਗਾ ਕੈਂਡੀਡੇਟ ਜੋ ਮੋਦੀ ਸਾਹਿਬ ਦੀ ਸੋਚ ਤੇ ਪਹਿਰਾ ਦੇ ਸਕੇ, ਉਸ ਨੂੰ ਅੱਗੇ ਲਿਆਉਣ ਦੀ। ਔਰ ਉਹ ਸਭ ਤੋਂ ਵਧੀਆ ਚਿਹਰਾ ਜੇ ਸਾਡੇ ਹਲਕੇ ਦੇ ਵਿੱਚ ਆ ਤੇ ਸਰਦਾਰ ਗੁਰਮੁਖ ਸਿੰਘ ਘੁੱਲਾ ਬਲੇਰ, ਜਿਹੜੇ ਕਿ ਬਤੌਰ ਸਿਆਸੀ ਸਲਾਹਕਾਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਹੜੇ ਕਿ ਸਾਡੇ ਸਾਬਕਾ ਕੈਬਨਿਟ ਮੰਤਰੀ ਸੀ ਪੰਜਾਬ ਦੇ, ਉਹਨਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ। ਔਰ ਸਾਡੇ ਜਿੰਨੇ ਵੀ ਲੋਕ ਸਭਾ ਹਲਕੇ ਦੇ ਖਡੂਰ ਸਾਹਿਬ ਦੇ ਵਿੱਚ ਹਲਕੇ ਪੈਂਦੇ ਆ, ਨੌ ਹਲਕੇ ਆ, ਔਰ ਨੌ ਹਲਕਿਆਂ ਦੇ ਵਿੱਚ ਵੀ ਉਹਨਾਂ ਦੀ ਆਪਣੀ ਚੰਗੀ ਪੈਠ ਤੇ ਚੰਗਾ ਦਬਦਬਾ ਤੇ ਚੰਗੀ ਜਾਣ ਪਛਾਣ ਆ। ਅਫਸਰਾਂ ਦੇ ਵਿੱਚ ਉਹ ਕੰਮ ਕਰਾਉਣਾ ਵੀ ਜਾਣਦੇ ਆ ਤੇ ਕਰਨਾ ਵੀ ਜਾਣਦੇ ਤੇ ਵਰਕਰ ਦੀ ਬਾਂਹ ਫੜਨੀ ਵੀ ਜਾਣਦੇ ਆ। ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਤੁਹਾਨੂੰ ਸਾਰਿਆਂ ਨੂੰ ਸੱਦ ਕੇ ਇਸ ਕਰਕੇ ਕਰ ਰਹੇ ਆ ਵੀ ਸਾਰੇ ਆਪਣੇ ਹਲਕੇ ਦੀ ਜਿਹੜੀ ਆਵਾਜ਼ ਆ ਸਾਡੀ ਮੀਡੀਆ ਦੇ ਰਾਹੀਂ ਉੱਥੇ ਪਹੁੰਚ ਸਕੇ, ਤੇ ਉਹਦੇ ਕਰਕੇ ਹੀ ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ ਵੀ ਸਾਡੀ ਮੀਡੀਆ ਰਾਹੀਂ ਜਿਹੜੀ ਆਵਾਜ਼ ਆ ਆਮ ਜਨਤਾ ਤੱਕ ਪਹੁੰਚੇ, ਵੀ ਸਾਡੀ ਹਾਈ ਕਮਾਂਡ ਨੂੰ ਵੀ ਪਤਾ ਲੱਗੇ ਵੀ ਇਸ ਹਲਕੇ ਦੇ ਵਿੱਚ ਕੰਮ ਕਰਨ ਵਾਲਾ ਬੰਦਾ ਕਿਹੜਾ ਵਾ, ਉਹ ਹੈਗੇ ਸਰਦਾਰ ਬਲੇਰ ਸਾਹਿਬ। ਤੇ ਉਹਨਾਂ ਨੂੰ ਅਸੀਂ ਟਿਕਟ ਦੀ ਜਿਹੜੀ ਮੰਗ ਆ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਪਣੀ ਪਾਰਟੀ ਹਾਈ ਕਮਾਂਡ ਨੂੰ ਦਿੱਲੀ ਤੱਕ ਗੱਲ ਪਹੁੰਚਾ ਰਹੇ ਆ। ਪ੍ਰਦੇਸ਼ ਪ੍ਰਧਾਨ ਜਾਖੜ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਰਦਾਰ ਗੁਰਮੁਖ ਸਿੰਘ ਬਲੇਰ ਜੀ ਨੂੰ ਇਹ ਜਿਹੜੀ ਟਿਕਟ ਆ ਨਾਲ ਨਿਵਾਜਿਆ ਜਾਵੇ।
ਕੋਈ ਤੁਸੀਂ ਉਹਨਾਂ ਦੇ ਨਾਲ ਮਿਲ ਕੇ ਵੀ ਉਹਨਾਂ ਦੇ ਨਾਲ ਇਹ ਗੱਲਬਾਤ ਕੀਤੀ ਆ ਜਾਂ ਕਾਨਫਰੰਸ ਰਾਹੀਂ ਗੱਲ?
ਬਿਲਕੁਲ ਜੀ। ਨਹੀਂ, ਬਿਲਕੁਲ ਅਸੀਂ ਮਿਲ ਕੇ ਆਏ ਹਾਂ। ਪਿਛਲੇ ਹਫਤੇ ਸਰਸਾ ਸਾਹਿਬ ਨੂੰ ਮਿਲੇ ਆ, ਆਪਣੇ ਨੱਡਾ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਵੀ ਗੱਲਬਾਤ ਰੱਖੀ ਉਹਨਾਂ ਦੇ ਅੱਗੇ, ਜਾਖੜ ਸਾਹਿਬ ਨੂੰ ਮਿਲੇ ਆ। ਮਤਲਬ ਪਾਰਟੀ ਹਾਈ ਕਮਾਂਡ ਦੇ ਪੂਰੀ ਨੌਲੇਜ ਦੇ ਵਿੱਚ ਗੱਲ ਹੈਗੀ ਆ ਔਰ ਇਹਨਾਂ ਨਾਲ ਆਪਣਾ ਜਿਹੜਾ ਰਿਜ਼ਿਊਮ ਆ, ਉਹ ਵੀ ਇਹਨਾਂ ਨੇ ਉੱਥੇ ਦਿੱਤਾ ਵਾ ਔਰ ਉਹ ਜਿਹੜੇ ਜਾਖੜ ਸਾਹਿਬ, ਉਹਨਾਂ ਨੂੰ ਵੀ ਇਹਨਾਂ ਬਾਰੇ ਪਤਾ ਵਾ ਕਿ ਕੈਰੋਂ ਸਾਹਿਬ ਨਾਲ ਕੰਮ ਕਰਦੇ, ਹਰ ਤਰ੍ਹਾਂ ਦੀ ਉਹਨਾਂ ਦੀ ਜਾਣ ਪਛਾਣ ਉੱਥੇ ਹੈਗੀ ਆ ਜੀ। ਤਾਂ ਚੰਗਾ ਬੰਦਾ ਜਿਹੜਾ ਉਹ ਅੱਗੇ ਆਉਣਾ ਚਾਹੀਦਾ, ਕਿਉਂਕਿ ਪਾਰਟੀ ਨੂੰ ਲੋੜ ਆ ਇਹੋ ਜਿਹੇ ਮਿਹਨਤੀ ਵਰਕਰ ਨੂੰ ਅੱਗੇ ਲਿਆਉਣ ਦੀ, ਤਾਂ ਜੋ ਲੋਕ ਗਰੀਬ ਗੁਰਬਿਆਂ ਦੀ ਜਿਹੜੀ ਹੈ ਮਦਦ ਕਰ ਸਕਣ, ਉਹਨਾਂ ਦੇ ਕੰਮ ਕਰਵਾ ਸਕਣ ਨਾਲ ਜਾ ਕੇ। ਜੋ ਤੇ ਕਰਦੇ ਤਾਂ ਅੱਜ ਵੀ ਪਏ ਆ, ਪਰ ਜਦੋਂ ਪਾਰਟੀ ਵੱਲੋਂ ਮਾਣ ਸਨਮਾਨ ਦੇ ਕੇ ਪਾਰਟੀ ਨੂੰ ਨਿਵਾਜਿਆ ਜਾਵੇ ਬੰਦੇ ਨੂੰ, ਤੇ ਉਹਦੀ ਦਿਨ ਦੁਗਣੀ ਜਿਹੜੀ ਮਿਹਨਤ ਕੀਤੀ ਹੁੰਦੀ, ਉਹਨੂੰ ਬੰਦਾ ਖੁਸ਼ ਹੋ ਕੇ ਹੋਰ ਵੀ ਜ਼ਿਆਦਾ ਕੰਮ ਕਰਦਾ।
ਫੋਨ ਭਾਈ ਸਾਰੇ ਸਾਇਲੈਂਟ ਕਰ ਦਿਓ।
ਜੀ, ਕੀ ਨਾਂ ਜੀ ਵੀਰ ਜੀ ਤੇ ਕਿਹੜੀ ਪਾਰਟੀ ਤੋਂ ਤੇ?
ਮੈਂ ਕੁਲਦੀਪ ਸਿੰਘ ਬੱਬੂ, ਜ਼ਿਲ੍ਹਾ ਆਗੂ ਭਾਰਤੀ ਜਨਤਾ ਪਾਰਟੀ ਤਰਨਤਾਰਨ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਿਹਦੇ ਸੰਬੰਧ ਵਿੱਚ ਕੀਤੀ ਜਾ ਰਹੀ ਹੈ?
ਅਸੀਂ ਆਪਣੀ ਹਾਈ ਕਮਾਂਡ ਪਾਰਟੀ ਜੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਗੁਰਮੁਖ ਸਿੰਘ ਜੀ ਬਲੇਰ, ਘੁੱਲਾ ਬਲੇਰ ਜੀ ਇੱਕ ਸਿਆਸੀ ਅਜਿਹੇ ਚਿਹਰੇ ਨੇ ਜਿਹੜੇ ਕਿ ਹਰ ਪਿੰਡ ਦੇ ਵਿੱਚ ਆਪਣੀ ਪੈਠ ਰੱਖਦੇ ਹੋਏ ਹਰ ਵਰਕਰ ਨੂੰ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਜਿਹੜੀ ਆ, ਇਹਨਾਂ ਨੂੰ ਟਿਕਟ ਦੇ ਨਾਲ ਨਿਵਾਜਣ, ਤਾਂ ਜੋ ਮੋਦੀ ਜੀ ਦੇ ਹੱਥ ਅਸੀਂ ਇਹ ਜਿਹੜੀ ਟਿਕਟ ਆ ਉਹਨਾਂ ਦੀ ਝੋਲੀ ਜਿੱਤ ਕੇ ਪਾ ਸਕੀਏ।
ਕੀ ਲੱਗਦਾ ਕਿ ਪ੍ਰੈਸ ਕਾਨਫਰੰਸ ਤੁਹਾਨੂੰ ਕਰਨੀ ਪੈ ਰਹੀ ਹੈ ਕਿ ਜਿਹੜੀ ਟਿਕਟ ਆ ਇਹਨਾਂ ਨੂੰ ਜਿਹੜੀ ਉਹ ਮਿਲਣੀ ਚਾਹੀਦੀ ਆ?
ਵੇਖੋ, ਕੁਝ ਲੋਕ ਐਵੇਂ ਅਫਵਾਹਾਂ ਜਿਹੀਆਂ ਉਡਾ ਰਹੇ ਹੈਗੇ ਆ ਕਿ ਟਿਕਟ ਜਿਹੜੀ ਆ ਫਲਾਣੇ ਬੰਦੇ ਨੂੰ ਮਿਲਣੀ ਚਾਹੀਦੀ, ਪਰ ਜਿਹੜੇ ਬੰਦੇ ਪਾਰਟੀ ਪ੍ਰਤੀ ਕੰਮ ਕਰਦੇ ਆ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਆ। ਹੋਰ ਵੀ ਕੁਝ ਲੋਕ ਨੇ ਜਿਹੜੀ ਦਾਅਵੇਦਾਰੀਆਂ ਰੱਖਦੇ ਆ, ਪਰ ਉਹਨਾਂ ਦਾ ਅਸੀਂ ਕੋਈ ਅਜੇ ਤੀਕਰ ਦੇਖਿਆ ਨਹੀਂ ਆ ਕਿ ਉਹ ਵਿਚਰ ਰਹੇ ਹੈਗੇ ਜ਼ਿਲ੍ਹੇ ਦੇ ਵਿੱਚ। ਇਸ ਕਰਕੇ ਜਿਹੜਾ ਬੰਦਾ ਵਾਕਿਆ ਹੀ ਦੁਨੀਆ ਦੇ ਨਾਲ ਵਿਚਰ ਰਿਹਾ ਹੈਗਾ।
ਕੀ ਨਾਮ ਜੇ ਤੇ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੀ?
ਮੇਰਾ ਨਾਮ ਜੀ ਨਰਿੰਦਰ ਕੁਮਾਰ ਧਵਨ ਆ ਤੇ ਮੈਂ BJP ਦੇ ਵਿੱਚ ਇਹਨਾਂ ਮੁੱਦੇ ਤੇ ਜਿਹੜਾ ਮੈਂ ਕੰਮ ਕਰ ਰਿਹਾ।
ਤੇ ਕਿਹਦੇ ਸੰਬੰਧੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ?
ਅੱਜ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਜੀ ਗੁਰਮੁੱਖ ਸਿੰਘ ਘੁੱਲਾ ਬਲੇਰ, ਜਿਹੜੇ ਹਰਮਨ ਪਿਆਰੇ, ਜਿਹੜੇ ਗਰੀਬਾਂ ਦੇ ਵੀ ਆ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਬਾਰਡਰ ਪੱਟੀ ਤੇ ਅੱਜ ਕੱਲ੍ਹ ਜਿੰਨੇ ਵੀ MP ਆਏ ਨੇ, ਉਹਨਾਂ ਨੇ ਸਾਰ ਨਹੀਂ ਲਈ। ਤੇ ਮੇਰਾ ਖਿਆਲ ਜੇ ਹਾਈ ਕਮਾਂਡ ਜੇ ਟਿਕਟ ਇਹਨਾਂ ਨੂੰ ਦਿੰਦੀ ਆ ਤੇ ਕੁਛ ਨਾ ਕੁਛ ਇਲਾਕੇ ਦਾ ਜਿਹੜਾ ਬਣ ਸਕੇਗਾ।
ਕੀ ਲੱਗਦਾ ਕਿ ਪ੍ਰੈਸ ਕਾਨਫਰੰਸ ਤੁਹਾਨੂੰ ਕਰਨੀ ਪੈ ਰਹੀ ਆ ਕਿ ਤੁਹਾਨੂੰ ਵਿਸ਼ਵਾਸ ਨਹੀਂ ਹੈ ਕਿ ਪਾਰਟੀ ਜਿਹੜੀ ਆ ਉਹ ਟਿਕਟ ਵਧੀਆ ਤਰੀਕੇ ਨਾਲ ਸਰਵੇ ਕਰਕੇ ਦੇਵੇਗੀ ਕਿ ਜਿਹੜੇ ਪੁਰਾਣੇ ਵਰਕਰ ਹੈਗੇ?
ਵੇਖੋ ਜੀ, ਜਿੰਨੇ ਵੀ ਅੱਜ ਕੱਲ੍ਹ MP ਆਏ ਨੇ, ਮੇਰਾ ਖਿਆਲ ਹੈ 70 ਤੋਂ 72 ਸਾਲ ਹੋ ਗਏ ਨੇ, ਜਿੰਨੇ ਵੀ MP ਆਏ, ਅੱਜ ਤੱਕ ਬਾਰਡਰ ਦੇ ਪੱਟੀ ਤੇ ਕਿਸੇ ਨੇ ਸਾਰ ਨਹੀਂ ਲਈ। ਅਗਰ ਜੇ ਅਸੀਂ ਬਾਰਡਰ ਦੀ ਪੱਟੀ ਦੇ ਉੱਤੇ ਬਾਰਡਰ ਦੇ ਲੋਕਾਂ ਦੇ ਵਿਚਰਿਆ ਜਿਹੜਾ ਆਪਾਂ ਨੁਮਾਇੰਦਾ ਖਿਲਾਰਾਂਗੇ, ਮੇਰਾ ਖਿਆਲ ਉਹ ਜ਼ਿਆਦਾ ਸਾਰ ਲਏਗਾ।
ਤੁਸੀਂ ਅੱਜ ਭਾਰਤੀ ਜਨਤਾ ਪਾਰਟੀ ਦੇ ਕਈ ਜਿਹੜੇ ਨੁਮਾਇੰਦੇ ਇੱਥੇ ਇਕੱਠੇ ਹੋਏ ਜੇ, ਤੁਹਾਨੂੰ ਵਿਸ਼ਵਾਸ ਆ ਕਿ ਜਿਨ੍ਹਾਂ ਲਈ ਤੁਸੀਂ ਟਿਕਟ ਮੰਗ ਰਹੇ ਜੇ, ਜੇ ਉਹ ਕੱਲ੍ਹ ਨੂੰ MP ਬਣਦੇ ਆ ਤੇ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਹਲਕੇ ਦੀਆਂ, ਉਹ ਚੁੱਕਣਗੇ?
ਮੈਂ ਤੁਹਾਨੂੰ ਇੱਕੋ ਗੱਲ ਦੱਸੀ ਆ ਵੀ ਅੱਜ ਤੱਕ ਜਿੰਨੇ ਵੀ MP ਆਏ ਆ, ਬਾਰਡਰ ਦੇ ਇਲਾਕੇ ਦੇ ਵਿੱਚ ਕਿਸੇ ਨੇ ਮੁੱਦਾ ਨਹੀਂ ਚੁੱਕਿਆ। ਸਾਰ ਉਸੇ ਨੂੰ ਪਤਾ ਆ ਜਿਹੜਾ ਇਲਾਕੇ ਦੇ ਵਿੱਚ ਰਹਿ ਰਿਹਾ ਹੈ। ਬੱਚਾ ਬੱਚਾ ਇਹਨਾਂ ਨੂੰ ਜਾਣਦਾ ਆ, ਕਿਉਂ ਨਹੀਂ ਇਹ ਆਵਾਜ਼ ਚੁੱਕਣਗੇ? ਇਹਨਾਂ ਨੂੰ ਪਤਾ ਆ ਬਾਰਡਰ ਦੀ ਪੱਟੀ ਦੇ ਹਾਲਾਤਾਂ ਦਾ, ਇਹਨਾਂ ਨੂੰ ਪਤਾ ਹੈ ਗਰੀਬੀ ਦਾ, ਇਹਨਾਂ ਨੂੰ ਪਤਾ ਆ ਐਜੂਕੇਸ਼ਨ ਪੜ੍ਹ ਕੇ ਬੱਚੇ ਤੇ ਬੇਰੁਜ਼ਗਾਰ ਤੁਰੇ ਫਿਰਦੇ ਆ। ਇਹ ਕਿਤੇ ਇੰਡਸਟਰੀਆਂ ਲਿਆਉਣਗੇ ਜਾਂ ਕੋਈ ਇਹੋ ਜਿਹੇ ਸਰਕਾਰੀ ਕੰਮ ਕਰਨਗੇ ਜਿਹੜੇ ਬੱਚੇ ਆਪਣੇ ਰੁਜ਼ਗਾਰ ਤੇ ਲੱਗ ਸਕਣ।
ਧਵਨ ਸਾਹਿਬ, ਇਹ ਨਹੀਂ ਲੱਗਦਾ ਇੱਕ ਧੜਾ ਦੂਜੇ ਧੜੇ ਦਾ ਵਿਰੋਧ ਕਰਦਾ ਪਿਆ?
ਵੇਖੋ ਜੀ, ਇਹ ਹਰ ਇੱਕ ਪਾਰਟੀ ਵਿੱਚ ਹੁੰਦਾ ਆ ਵਿਰੋਧ ਤਾਂ। ਜੇ ਕੋਈ ਕੰਮ ਕਰਦਾ ਹੈ, ਉਹਦੀ ਵਿਰੋਧ ਤਾਂ ਹੋਣੀ ਆ। ਜੇ ਆਪਾਂ ਚੰਗੇ ਕੰਮ ਕਰਾਂਗੇ, ਚੰਗੇ ਕੰਮਾਂ ਤੇ ਵਿਰੋਧ ਤਾਂ ਹੋਣੀ ਹੋਣੀ ਆ।
ਮੰਨ ਕੇ ਚਲੋ ਧਵਨ ਸਾਹਿਬ, ਜੇ ਪਹਿਲੇ ਧੜੇ ਨੂੰ ਟਿਕਟ ਮਿਲ ਜਾਂਦੀ ਹੈ ਤਾਂ ਤੁਸੀਂ ਉਹਨਾਂ ਦੀ ਫਿਰ ਸਪੋਰਟ ਕਰੋਗੇ?
ਵੇਖੋ ਜੀ, ਪਾਰਟੀ ਜੋ ਫੈਸਲਾ ਦੇਗੀ, ਅਸੀਂ ਤਾਂ ਪਾਰਟੀ ਦੇ ਨਾਲ ਆ। ਅਸੀਂ ਵੈਸੇ ਚਾਹੁੰਦੇ ਹਾਂ ਵੀ ਕੋਈ ਇਹੋ ਜਿਹਾ ਚਿਹਰਾ ਅੱਗੇ ਆਵੇ ਜਿਹੜਾ ਬਾਰਡਰ ਦੇ ਇਲਾਕੇ ਦੇ ਵਿੱਚ ਗਰੀਬਾਂ ਦਾ ਜਾਂ ਐਜੂਕੇਸ਼ਨ ਦਾ ਜਾਂ ਬੱਚਿਆਂ ਦਾ ਜਿਹੜਾ ਭਵਿੱਖ, ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਸ਼ੇ ਦੇ ਵਿੱਚ, ਦਲਦਲ ਦੇ ਵਿੱਚ ਬੱਚੇ ਪੜ੍ਹ ਲਿਖ ਕੇ ਤੁਰੇ ਫਿਰਦੇ ਆ, ਇਹਨਾਂ ਦਾ ਭਵਿੱਖ ਜਿਹੜਾ ਸੁਧਰ ਸਕੇ। ਜੇ ਆਪਾਂ ਪੰਜਾਬ ਚੰਗਾ ਚਾਹੁੰਦੇ ਆ, ਪੰਜਾਬ ਦੇ ਵਿੱਚ ਜੇ ਆਪਾਂ ਚੰਗੀ ਡਿਵੈਲਪਮੈਂਟ ਚਾਹੁੰਦੇ ਆ, ਫਿਰ ਕੋਈ ਸੁਲਝਿਆ ਬੰਦਾ ਜਿਹੜਾ ਅੱਗੇ ਆਉਣਾ ਚਾਹੀਦਾ।
ਠੀਕ ਹੈ।
ਹਾਂਜੀ, ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਸਾਡੇ ਹਲਕੇ ਦੇ ਵਿੱਚ, ਜੋ ਖਡੂਰ ਸਾਹਿਬ ਸਾਡਾ ਹਲਕਾ ਹੈ, ਇਹਦੇ 'ਚ ਸਾਨੂੰ ਉਹ ਬੰਦਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਅਸੀਂ ਬਾਰਡਰ ਤੇ ਆ, ਉਹਨਾਂ ਦੀ ਥੋੜ੍ਹੀ ਬਹੁਤੀ ਸਪੋਰਟ ਕਰੇ। ਜਿਸ ਤਰ੍ਹਾਂ ਅਟਾਰੀ ਵਾਲਾ ਬਾਰਡਰ ਖੁੱਲ੍ਹਿਆ, ਜੇ ਉਹ ਸਾਡੇ ਵਾਲਾ ਖਾਲੜੇ ਵਾਲਾ ਬਾਰਡਰ ਖੁੱਲ੍ਹ ਜੇ ਤੇ ਸਾਡੀ ਗਰੀਬ ਜਨਤਾ ਜਿਹੜੀ ਬੜੀ ਵਧੀਆ ਰੋਟੀ ਖਾ ਸਕਦੀ ਹੈ। ਇਹੋ ਜਿਹਾ ਮੰਤਰੀ ਸਾਨੂੰ ਕੋਈ ਸਾਡੇ ਹਲਕੇ ਦੇ ਵਿੱਚ ਚਾਹੀਦਾ ਹੈ।
ਕਿਹਨੂੰ ਤੁਸੀਂ ਦੇਖਣਾ ਚਾਹੁੰਦੇ ਜੀ?
ਅਸੀਂ ਘੁੱਲਾ ਸਾਹਿਬ, ਬਲੇਰ ਸਾਹਿਬ ਨੂੰ ਵੇਖਣਾ ਚਾਹੁੰਦੇ ਆ। ਚੰਗੀ ਸੋਚ ਵਾਲੇ ਬੰਦੇ ਆ, ਸਾਡੀ ਗਰੀਬਾਂ ਦੀ ਉਹ ਬਾਂਹ ਫੜਦੇ ਆ। ਜਿੱਥੇ ਅਸੀਂ ਕਹਿੰਦੇ ਉਹ ਸਾਡੇ ਕੋਲ ਦਿਨ ਰਾਤ ਮਿਹਨਤ ਪੂਰੀ ਕਰਦੇ ਆ। ਵਧੀਆ ਸਾਡਾ ਸਰਕਲ ਹੈ ਤੇ ਜੇ ਅਸੀਂ ਕਹਿੰਦੇ, ਬੇਨਤੀ ਕਰਦੇ ਆ ਸਰਕਾਰ ਨੂੰ ਕਿ ਜੇ ਬਲੇਰ ਸਾਹਿਬ ਨੂੰ ਟਿਕਟ ਮਿਲੇ ਤੇ ਬਹੁਤ ਵਧੀਆ, ਸਾਡਾ ਗਰੀਬਾਂ ਦਾ ਬਹੁਤ ਸੁਧਾਰ ਹੁੰਦਾ ਹੈ।
ਹਾਂਜੀ ਵੀਰ ਜੀ, ਕੀ ਨਾਂ ਤੇ ਕਿਹੜੇ ਅਹੁਦੇ ਤੇ ਕੰਮ ਕਰ ਰਹੇ ਜੀ?
ਮੇਰਾ ਨਾਮ ਜੀ ਭੋਲਾ ਸਿੰਘ ਭੱਟੀ। ਮੈਨੂੰ ਰੇਲਵੇ ਬੋਰਡ ਦਾ ਮੈਂਬਰ ਲਾਇਆ ਵਾ। ਹਾਂਜੀ, ਜਿੱਥੋਂ ਤੱਕ ਗੱਲ ਰਹੀ ਜੀ ਬਲੇਰ ਸਾਹਿਬ ਦੀ, ਬਲੇਰ ਸਾਹਿਬ ਸਾਡੇ ਐਸਸੀ ਭਾਈਚਾਰੇ ਦੇ ਨਾਲ ਬਿਲਕੁਲ ਖਲੋਤੇ ਆ ਥੰਬ ਬਣ ਕੇ, ਠੀਕ ਹੈ ਜੀ। ਤੇ ਟਿਕਟ ਵੀ ਇਹਨਾਂ ਨੂੰ ਹੀ ਮਤਲਬ ਦੇਣੀ ਚਾਹੀਦੀ ਆ ਤੇ ਐਸਸੀ ਭਾਈਚਾਰਾ ਸਾਡਾ ਬਲੇਰ ਸਾਹਿਬ ਦੇ ਨਾਲ ਹੈ ਤੇ ਮੋਦੀ ਸਾਹਿਬ ਦੇ ਨਾਲ ਹੈ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਜੇ ਤੁਸੀਂ ਕਿ ਹੋਰ ਵੀ ਜਿਹੜੇ ਆ ਉਹ ਵੀ ਟਿਕਟ ਦੇ ਦਾਅਵੇਦਾਰ ਆ, ਤੁਸੀਂ ਜ਼ਿਆਦਾ ਇਹਨਾਂ ਨੂੰ ਕਿਉਂ ਪਸੰਦ ਕਰਦੇ ਜੀ?
ਸਰ, ਸਾਡੇ ਭਾਈਚਾਰੇ ਦੇ ਨਾਲ ਨੇ। ਅਸੀਂ 2 ਵਜੇ ਫੋਨ ਰਾਤ ਲਾਉਣੇ ਆ ਤੇ ਸਾਡਾ ਫੋਨ ਚੱਕ ਕੇ ਸਾਡੀਆਂ ਮੁਸ਼ਕਲਾਂ ਸੁਣਦੇ ਆ ਜੀ। ਹਾਂਜੀ ਸਰ।